ਹੁਣ ਟ੍ਰੈਫਿਕ ਪੁਲਿਸ ਟ੍ਰੈਫਿਕ ਕੰਟਰੋਲ ਕਰਨ ਲਈ ਲਵੇਗੀ ਵਿਦਿਆਰਥੀਆਂ ਦਾ ਸਹਿਯੋਗ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਬਣਾ ਰਹੇ ਆ ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਜੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟ੍ਰੈਫਿਕ ਮਾਰਸ਼ਲ ਨੂੰ ਜੁੜਤ ਕੀਤਾ ਗਿਆ ਇਹਨਾਂ ਨੂੰ ਟ੍ਰੈਫਿਕ ਦੇ ਸਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਅਮਰ ਜਲਸੀ ਕੋ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਤੇ ਪੁਲਿਸ ਕਰਮਚਾਰੀ ਨਹੀਂ ਹੁੰਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ ਤੇ ਨਾਲ-ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ ਵਕ ਵਕ ਕਾਲਜਾਂ ਦੇ 60 ਤੋਂ 70 ਵਿਦਿਆਰਥੀਆਂ ਨੂੰ ਦਿੱਤੀ ਜਾ ਰਹੀ ਟ੍ਰੈਫਿਕ ਕੰਟਰੋਲ ਕਰਨ ਦੀ ਟ੍ਰੇਨਿੰਗ ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੀ ਆਪਾਂ ਟ੍ਰੈਫਿਕ ਰੂਲਸ ਦੀ ਲੰਘਣਾ ਨਾ ਕਰੀਏ ਜਿਵੇਂ ਗਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਆ ਪਾਰਕਿੰਗ ਦੀ ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ-ਵੀਲਰ ਆ ਚਾਹੇ ਫੋਰ-ਵੀਲਰ ਹੋਣ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ ਮੈਂ ਇਹੀ ਅਪੀਲ ਕਰਾਂਗਾ ਕਿ ਇੱਕ ਦਿਨ ਬਾਲਗ ਬੱਚਿਆਂ ਨੂੰ ਡਰਾਈਵਿੰਗ ਕਰ ਲਈ ਵਹੀਕਲ ਨਾ ਦਿਓ ਨੰਬਰ 2 ਜੇ ਆਪਣੇ ਤੁਸੀਂ ਬਾਜ਼ਾਰ ਜਾਂਉਂਦੇ ਜੇ ਤੇ ਆਪਣਾ ਇਹਦਾ ਵੀਕਲ ਨੂੰ ਐਸਓ ਦੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਨਗਰ ਵਾਲੀ ਟ੍ਰੈਫਿਕ ਦਾ ਨੂੰ ਕੋਈ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਹੁਣ ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀਆਂ ਅਤੇ ਐਨਸੀਸੀ ਕੈਂਡੀਡੇਟਾਂ ਦੀ ਸੇਵਾ ਵੀ ਲਈ ਜਾ ਰਹੀ ਹੈ ਇਸ ਦੇ ਲਈ ਵਿਦਿਆਰਥੀਆਂ ਨੂੰ ਬਕਾਇਦਾ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ ਇਸੇ ਘੜੀ ਚ ਐਸਡੀ ਕਾਲਜ ਫਾਰ ਔਮਨ ਵਿਕੇ ਇਕ ਟ੍ਰੇਨਿੰਗ ਸੈਮੀਨਾਰ ਲਗਾਇਆ ਗਿਆ ਜਿਸ ਰਾਹੀਂ 10 ਵਿਦਿਆਰਥਣਾ ਟ੍ਰੈਫਿਕ ਕੰਟਰੋਲ ਕਰਨ ਲਈ ਚੁਣੀਆਂ ਗਈਆਂ ਨੇ ਅਤੇ ਉਹਨਾਂ ਨੂੰ ਟ੍ਰੈਫਿਕ ਕੰਟਰੋਲ ਕਰਨ ਦੀ ਟ੍ਰੇਨਿੰਗ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਸੈਮੀਨਾਰ ਵਿੱਚ ਕਾਲਜ ਦੀਆਂ ਸਮੂਹ ਵਿਦਿਆਰਥਣਾ ਨੂੰ ਹੈਲਪਲਾਈਨ ਨੰਬਰ 112 1033 ਅਤੇ 1930 ਬਾਰੇ ਜਾਗਰੂਕ ਕੀਤਾ ਗਿਆ ਆਵਾਜਾਈ ਨਿਯਮਾਂ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ ਗਿਆ ਸਰ ਮੇਰਾ ਨਾਮ ਹੈ ਗਾਇਸਾਯਾ ਮਨਦੀਪ ਸਿੰਘ ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ ਆਇਆ ਹਾਂ ਸਾਡੇ ਟ੍ਰੈਫਿਕ ਅਨਚਾਰਜ ਜੀ ਐਸਐਸ ਤਨਮ ਸਿੰਘ ਅਸੀਂ ਮਾਨਯੋਗ ਐਸਐਸਪੀ ਬਿਆਮਾ ਹਰੀਸ਼ ਕੁਮਾਰ ਜੀ ਦੇ ਨਿਰਦੇਸ਼ ਅਨੁਸਾਰ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਬਣਾ ਰਹੇ ਆ ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਜੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟ੍ਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ ਇਹਨਾਂ ਨੂੰ ਟ੍ਰੈਫਿਕ ਦੇ ਸਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਐਮਰਜੈਂਸੀ ਕੋਈ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਤੇ ਪੁਲਿਸ ਕਰਮਚਾਰੀ ਨਹੀਂ ਹੁੰਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟ੍ਰਾਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ ਤੇ ਨਾਲ ਨਾਲ ਇਹਨਾਂ ਨੂੰ ਟ੍ਰਾਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਆ ਉਹਦੇ ਬਾਰੇ ਦੱਸਿਆ ਜਾ ਰਿਹਾ ਤੇ ਐਸਡੀ ਕਾਲਜ ਦੇ ਬੱਚੇ ਨੇ 10 ਬੱਚੇ ਨੇ ਜਿਨ੍ਹਾਂ ਨੂੰ ਟ੍ਰਾਫਿਕ ਮਾਰਸ਼ਲ ਯੋਗਤ ਕੀਤਾ ਗਿਆ ਹੋਰ ਨਾਲ ਕਾਲਜਾਂ ਦੇ ਵਿੱਚ ਆ ਗਿਆ ਸਾਡੇ ਕੋਲ ਟੋਟਲ ਜਿਹੜੇ ਅਸੀਂ 50 ਤੋਂ 60 ਜਿਹੜੇ ਬੱਚੇ ਨੇ ਉਹ ਟ੍ਰਾਫਿਕ ਮਾਰਸ਼ਲ ਬਣਾਏ ਨੇ ਉਹਨਾਂ ਦੇ ਵਿੱਚ ਜਿ ਸ਼ਗਰਗਰ ਸਕੂਲ ਦੇ ਬੱਚੇ ਨੇ ਐਮ ਜੀ ਐਮ ਹਾਈ ਸਕੂਲ ਦੇ ਬੱਚੇ ਨੇ ਗਵਰਨਮੈਂਟ ਸਕਰੀਅਰ ਸੈਂਟਰ ਸਕੂਲ ਦੇ ਕੱਲ ਬੱਚੇ 10 ਜਿਹੜੇ ਆ ਉਹਨਾਂ ਨੂੰ ਸੰਯੁਕਤ ਕੀਤਾ ਗਿਆ ਸੀਗਾ ਜਿਹੜੀਆਂ ਐਸਡੀ ਕਾਲਜ ਦੇ ਬੱਚੇ ਨੇ ਉਹ 10 ਵਿਦਿਆਰਥੀਆਂ ਨੇ ਸਾਡੇ ਕੋਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਬੱਚੇ ਇਸ ਕੰਮ ਵਿੱਚ ਰੁਚੀ ਰੱਖਣਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਇਹਦੇ ਬਾਰੇ ਜਿਹੜਾ ਪ੍ਰੇਰਿਤ ਕਰਾਂਗੇ ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੀ ਆਪਾਂ ਟ੍ਰੈਫਿਕ ਰੂਲ ਦੀ ਲੰਘਣਾ ਨਾ ਕਰੀਏ ਜਿਵੇਂ ਗਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਹੈ ਪਾਰਕਿੰਗ ਦੀ ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ-ਵੀਲਰ ਚਾਹ ਫੋਰ ਵੀਲਰ ਨੂੰ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ ਮੈਂ ਇਹੀ ਅਪੀਲ ਕਰਾਂਗਾ ਕਿ ਇੱਕ ਦਿਨ ਬਾਲਗ ਬੱਚਿਆਂ ਨੂੰ ਡਰਾਈਵਿੰਗ ਕਰ ਲਈ ਵਹੀਕਲਾਂ ਦੇਓ ਨੰਬਰ 2 ਜੇ ਆਪਣੇ ਤੁਸੀਂ ਬਾਜ਼ਾਰ ਜਾਂਉਂਦੇ ਜੇ ਤੇ ਆਪਣਾ ਇਹਦਾ ਵਹੀਕਲਾਂ ਨੂੰ ਐਸੋ ਦੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਨਗਰ ਵਾਲੀ ਟ੍ਰੈਫਿਕ ਦਾ ਕੋਈ ਸਮੱਸਿਆ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਧੰਨਵਾਦ